ਪਾਸੇ ਫਸਲਾਂ ਮਰ ਜਾਂਦੀਆਂ ਨੇ, ਆਏ ਸਾਲ ਹੀ ਫਸਲਾਂ ਮਰਦੀਆਂ ਨੇ ਜੀ ਸਾਡੇ ਉੱਧਰ। ਫਸਲ ਪੱਕਣ ਦੀ ਕਗਾਰ ਤੇ ਸੀਗੀ, ਹੁਣ ਕਿੱਥੋਂ ਲਿਆਊ ਜ਼ਿਮੀਂਦਾਰ, ਕੀ ਕਰੂ ਕੀ ਨਹੀਂ।
ਹੁਣ ਤਾਂ ਅਸੀਂ ਕੰਧਾਂ ਹੀ ਬੀਮ ਚ ਕਰ ਲਈਆਂ ਇਹ, ਪਹਿਲਾਂ ਪਹਿਲਾਂ ਕੱਚੀਆਂ ਨਹੀਂ, ਇਹ ਡਿੱਗਦੀ ਡਿੱਗਦੀ ਤੇ ਹਰ ਸਾਲ।
ਕਿੰਨਾ ਕੁ ਪਾਣੀ ਪਿੰਡ ਦੇ ਵਿੱਚ ਚੜ ਗਿਆ?
ਪਾਣੀ ਤਕਰੀਬਨ ਨਾਲ ਹੀ ਲੱਗਿਆ ਖੜਾ ਜੀ ਘਰਾਂ ਦੇ।
ਤੁਸੀਂ ਜੁੜੇ ਹੋ ਨਾਭਾ ਬਾਣੀ ਦੇ ਨਾਲ। ਆਪਾਂ ਇਸ ਟਾਈਮ ਨਾਭੇ ਦੇ ਨਜ਼ਦੀਕ ਪੈਂਦੇ ਪਿੰਡ ਛੀਂਟਾ ਵਾਲੇ ਦੇ ਕੋਲ ਖੜੇ ਆਂਗੇ ਜੀ। ਚੋਆ ਜਿਹੜਾ ਬਹੁਤ ਤਗਾਦ ਦੇ ਵਿੱਚ ਭਰ ਕੇ ਚੱਲ ਰਿਹਾ ਹੈਗਾ, ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਕਈ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ, ਉੱਥੇ ਹੀ ਕਈ ਜ਼ਿਲ੍ਹਿਆਂ ਤੋਂ ਇਲਾਵਾ ਪੂਰਾ ਪੰਜਾਬ ਜਿਹੜਾ ਬਾਰਿਸ਼ ਦੇ ਨਾਲ ਵੀ ਪ੍ਰਭਾਵਿਤ ਹੋਇਆ। ਆਪਣੇ ਨਾਲ ਨੇ ਜਿਹੜੇ ਪਿੰਡ ਦੇ ਮੌਜੂਦਾ ਸਰਪੰਚ, ਆਪਾਂ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕਰਾਂਗੇ। ਸਰਪੰਚ ਸਾਹਿਬ, ਜਿਹੜਾ ਇਹ ਹੜ੍ਹਾਂ ਦੇ ਨਾਲ ਪੂਰਾ ਪੰਜਾਬ ਜਿਹੜਾ ਪ੍ਰਭਾਵਿਤ ਹੋ ਰਿਹਾ ਹੈਗਾ, ਉੱਥੇ ਹੀ ਤੁਹਾਡਾ ਪਿੰਡ ਛੀਂਟਾ ਵਾਲਾ ਹੈਗਾ, ਉਹਦੇ ਵਿੱਚ ਵੀ ਜਿਹੜਾ ਪਾਣੀ ਬਹੁਤ ਵੱਡੀ ਮਾਤਰਾ ਦੇ ਵਿੱਚ ਆ ਰਿਹਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਪਾਣੀ ਕਿੱਥੋਂ ਆਇਆ, ਕਿੰਨੇ ਕੁ ਟਾਈਮ ਦਾ ਇਹ ਪਾਣੀ ਆ, ਇਹ ਜਿਹੜੇ ਘਰਾਂ ਦੇ ਵਿੱਚ ਜਿਹੜਾ ਲੈਵਲ ਆ ਉੱਪਰ ਹੋ ਚੁੱਕਿਆ ਪਾਣੀ ਦੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੇ ਸਾਡੇ ਜੀ ਆਹ ਡਰੇਨ ਲੰਘਦੀ ਆ ਲਵੋਂ ਦੀ। ਇਹ ਡਰੇਨ ਦਾ ਜਦੋਂ ਵੀ ਪਾਣੀ ਅੱਪ ਹੁੰਦਾ ਗਾ, ਸਾਡੇ ਪਿੰਡ ਦੇ ਵਿੱਚ ਪਾਣੀ ਆ ਵੜਦਾ ਗਾ ਪਿੱਛੋਂ। ਜਦੋਂ ਉਹ ਪਾਣੀ ਵਧੀ ਜਾਂਦਾ, ਘਰਾਂ ਦੇ ਨਾਲ ਲੱਗ ਜਾਂਦਾ। ਕਈ ਵਾਰ ਤਾਂ ਕਾਫੀ ਨੁਕਸਾਨ, ਸਾਡੇ ਸਟੇਡੀਅਮ ਦੇ ਵਿੱਚ ਪਾਣੀ ਵੜ ਗਿਆ, ਹੋਰ ਕਈ ਪਾਸੇ ਪਾਣੀ ਵੜ ਗਿਆ। ਹਜੇ ਤਾਂ ਬਾਰਿਸ਼ ਹੋਰ ਵਧੀ ਜਾਂਦੀ ਹੈ, ਇਹਦਾ ਐ ਨਹੀਂ ਪਤਾ ਵੀ ਹੋਰ ਕਿੰਨਾ ਕੁ ਨੁਕਸਾਨ ਹੋਊਗਾ। ਘਰ ਡਿੱਗੇ ਵਿੱਚ ਬਾਰਿਸ਼ ਨਾਲ। ਅਬ ਡਰੇਨ ਜ਼ਿਆਦਾ ਨੁਕਸਾਨ ਕਰਦੀ ਹੈ ਸਾਡੇ ਪਿੰਡ ਦਾ।
ਕਿੰਨਾ ਕੁ ਪਾਣੀ ਪਿੰਡ ਦੇ ਵਿੱਚ ਚੜ ਗਿਆ?
ਪਾਣੀ ਤਕਰੀਬਨ ਨਾਲ ਹੀ ਲੱਗਿਆ ਖੜਾ ਜੀ ਘਰਾਂ ਦੇ।
ਇੱਥੇ ਜਿਹੜੇ ਐਸੀ ਘਰ ਨੇ, ਇਹਨਾਂ ਦੇ ਘਰਾਂ ਦੇ ਵਿੱਚ ਵੀ ਜਿਹੜਾ ਪਾਣੀ ਦੀ ਬਹੁਤ ਵੱਡੀ ਮਾਤਰਾ, ਤੁਸੀਂ ਪਿੰਡ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋਗੇ?
ਬਸ ਅਸੀਂ ਤਾਂ ਇਹੀ ਕਹਿੰਦੇ ਆ ਵੀ ਬਾਰਿਸ਼ ਹੈ, ਬਾਰਿਸ਼ ਕਰਕੇ ਜਿੰਨੀ ਕੁ ਬਚਤ ਹੋ ਸਕਦੀ ਹੈ ਬੱਚਿਆਂ ਨੂੰ ਅੰਦਰ ਰੱਖੋ, ਖੰਭਿਆਂ ਖੁੰਭਿਆਂ ਤੋਂ ਦੂਰ ਰਹਿਣ ਸਾਰੇ ਜਾਣੇ, ਕਰੰਟ ਤੋਂ ਬਚਿਆ ਜਾਵੇ। ਬਸ ਆਹੀ ਕਹਿੰਦੇ ਆ, ਬਾਰਿਸ਼ ਦੇ ਦਿਨਾਂ ਚ ਅੰਦਰ ਰਹਿਣ ਥੋੜ੍ਹਾ ਜਿਹਾ।
ਜਿਵੇਂ ਹੜ੍ਹ ਪੀੜਤ ਨੇਗੇ, ਹੋਰ ਪੰਜਾਬ ਦੇ 9 ਨਹੀਂ 10 ਜ਼ਿਲ੍ਹੇ ਹੋ ਚੁੱਕੇ ਨੇ, 10 ਜ਼ਿਲ੍ਹਿਆਂ ਦੇ ਵਿੱਚ ਪਾਣੀ ਦੀ ਮਾਤਰਾ ਬਹੁਤ ਵੱਡੀ ਹੈਗੀ, ਉਹਨਾਂ ਦੇ ਵਿੱਚੋਂ ਤੁਹਾਡੇ ਪਿੰਡ ਦੇ ਵਿੱਚ ਕਿੰਨੀ ਕੁ ਮਾਤਰਾ ਪਾਣੀ ਦੀ?
ਪਾਣੀ ਦੀ ਮਾਤਰਾ ਹਜੇ ਤੱਕ ਤਾਂ ਠੀਕ ਹੈ ਜੀ, ਥੋੜ੍ਹੀ ਜਿਹੀ ਬਚਤ ਆ ਗਈ, ਪਰ ਜੇ ਇਸ ਤੋਂ ਵੱਧ ਪਾਣੀ ਵੱਧਦਾ ਗਾ ਤਾਂ ਨੁਕਸਾਨ ਹੋ ਸਕਦਾ ਸਾਡੇ ਪਿੰਡ ਦਾ।
ਲੱਗਦਾ ਤੁਹਾਡੇ ਪਿੰਡ ਦੇ ਵੀ ਘਰਾਂ ਦੇ ਵਿੱਚ ਪਾਣੀ ਵੜਨ ਨੂੰ ਤਿਆਰ ਹੈਗਾ?
ਹਾਂ, ਤਿਆਰ ਆ ਜੀ, ਬਿਲਕੁਲ ਤਿਆਰ ਆ, ਥੋੜ੍ਹਾ ਮੋਟਾ ਹੀ ਫਰਕ ਰਹਿ ਗਿਆ ਜੀ। ਆ ਤੁਸੀਂ ਦੇਖ ਹੀ ਸਕਦੇ ਹੋ, ਮਗਰ ਆਹ ਨਾਲ ਹੀ ਖੜਾ ਗਾ ਜੀ।
ਦੇ ਵਿੱਚ ਪਾਣੀ ਜਿਹੜਾ ਵੜਨ ਦੀ ਤਗਾਦ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਘਰ ਨੇਗੇ ਨਵੇਂ ਬਣਾਏ, ਇਹਨਾਂ ਦੇ ਵਿੱਚ ਜਿਹੜਾ ਪਾਣੀ ਆਉਣ ਨੂੰ ਤਿਆਰ ਆ।
ਹਰ ਸਾਲ ਸਮੱਸਿਆ ਹੁੰਦੀ ਹੈ ਇਹ, ਜਦੋਂ ਵੀ ਬਾਰਿਸ਼ ਹੁੰਦੀ ਹੈ ਜਾਂ ਕੋਈ ਮੀਂਹ ਪੈਂਦਾ ਜੀ, ਆਹ ਦਿਨਾਂ ਦੇ ਵਿੱਚ ਹਰ ਸਾਲ ਸਾਡੇ ਸਮੱਸਿਆ ਹੁੰਦੀ ਹੈ। ਹੁਣ ਤਾਂ ਅਸੀਂ ਕੰਧਾਂ ਹੀ ਬੀਮ ਚ ਕਰ ਲਈਆਂ ਇਹ, ਪਹਿਲਾਂ ਪਹਿਲਾਂ ਕੱਚੀਆਂ ਨਹੀਂ, ਇਹ ਡਿੱਗਦੀ ਡਿੱਗਦੀ ਤੇ ਹਰ ਸਾਲ।
ਅੱਛਾ ਜੀ,
ਐਤਕੀ ਜੀ ਦਿੱਕਤ ਹੈ, ਪਰ ਪਰਮਾਤਮਾ ਦੀ ਕਿਰਪਾ ਨਾਲ ਇਹ ਵੀ ਪਿੱਲਰਾਂ 'ਚ ਕਰੀਆਂ ਨੇ ਤਾਂ ਬਚਤ ਰਹੇਗੀ। ਪਰ ਇਹ ਜਦੋਂ ਬਾਰਿਸ਼ ਹੁੰਦੀ ਹੈ ਲਗਾਤਾਰ, ਉਦੋਂ ਸਾਡੇ ਹਰ ਸਾਲ ਇਹੀ ਪ੍ਰੋਬਲਮ ਆਉਂਦੀ ਆਉਂਦੀ ਹੈ ਜੀ ਪਾਣੀ ਦੀ। ਇਹਦਾ ਜੀ ਸਾਡੇ ਪੁਲੀ ਦਾ, ਸਾਡੇ ਪੁਲੀ ਇੱਥੇ, ਇਹਦਾ ਸਮੱਸਿਆ ਦਾ ਕੋਈ ਹੱਲ ਕੀਤਾ ਜਾਵੇ।
ਅੱਛਾ, ਹਰ ਸਾਲ ਤੁਹਾਡੇ ਪਿੰਡ 'ਚ
ਸਾਡੀ ਪੰਚਾਇਤ ਹੈ ਜੀ, ਸਾਡੇ ਸਰਪੰਚ ਸਾਹਿਬ ਨੇ, ਇਹ ਕਹਿੰਦੇ ਸਾਡੇ ਨਾਲ ਆ ਤੁਹਾਡੇ, ਅਸੀਂ ਵੀ ਐਤਕੀ ਤੁਹਾਡੇ ਇਹ ਹੱਲ ਕਰਾਂਗੇ ਇਹਦਾ।
ਇਹ ਤਾਂ ਜੀ ਇਹ ਤਾਂ ਸਾਡੇ ਆ ਡਰੇਨ ਦਾ ਦੂਜਾ ਪਾਸਾ ਜਿਹੜਾ, ਉਹਦੀ ਪਟੜੀ ਹੋਈ ਨਹੀਂ ਹੈਗੀ, ਪਰਲੇ ਪਾਸੇ ਫਸਲਾਂ ਮਰ ਜਾਂਦੀਆਂ ਨੇ, ਆਏ ਸਾਲ ਹੀ ਫਸਲਾਂ ਮਰਦੀਆਂ ਨੇ ਜੀ ਸਾਡੇ ਉੱਧਰ। ਹੁਣ ਤੁਸੀਂ ਹਿਸਾਬ ਲਾ ਲਓ, ਪਹਿਲਾਂ ਤਾਂ ਚਲੋ ਜੇ ਪਹਿਲਾਂ ਆ ਜਾਂਦੀ ਹੈ ਬਾਰਿਸ਼, ਫਿਰ ਤਾਂ ਐਂ ਜ਼ਿਮੀਂਦਾਰ ਦੀਵਾਰ ਤੋਂ ਬਹੁਤ ਪੱਟ ਪੁੱਟ ਕੇ ਇੱਧਰ ਉੱਧਰੋਂ ਕਰਕੇ ਲਾ ਲੈਂਦਾ। ਹੁਣ ਤਾਂ ਫਸਲ ਪੱਕਣ ਦੀ ਕਗਾਰ ਤੇ ਸੀਗੀ, ਹੁਣ ਕਿੱਥੋਂ ਲਿਆਊ ਜ਼ਿਮੀਂਦਾਰ, ਕੀ ਕਰੂ ਕੀ ਨਹੀਂ। ਨਾਲ ਨਾਲ ਸਾਡੇ ਸੈਂਕੜੇ ਏਕੜ ਡੁੱਬੀ ਪਈ ਆ ਸਾਰੀ।
ਜਦੋਂ ਫੁੱਟ ਹੋਰ ਚੜ ਗਿਆ ਤਾਂ ਫਸਲ ਖਰਾਬ।
ਜੇ ਹੋਰ ਫੁੱਟ ਦੋ ਫੁੱਟ ਚੜਿਆ ਤਾਂ ਸਮਝ ਲਓ ਖਤਮ ਹੋ ਜੂਗਾ ਸਾਰੀ, ਜ਼ਿਮੀਂਦਾਰ ਕਿੱਧਰ ਜਾਊਗਾ ਜੀ।
ਤੁਹਾਨੂੰ ਲੱਗਦਾ ਜਿੱਦਾਂ ਕਿ ਮੌਜੂਦਾ ਪੰਜਾਬ ਸਰਕਾਰ ਆ, ਸੈਂਟਰ ਸਰਕਾਰ ਤੋਂ ਜਿਹੜੀ 60,000 ਕਰੋੜ ਦੀ ਜਿਹੜੀ ਮਦਦ ਮੰਗੀ ਜਾ ਰਹੀ ਹੈ, ਕਿਸਾਨਾਂ ਨੂੰ ਪ੍ਰਤੀ ਏਕੜ 50,000 ਰੁਪਈਆ ਦੇਣ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈਗੀ, ਕੀ ਲੱਗਦਾ ਪੰਜਾਬ ਸਰਕਾਰ ਤੁਹਾਡੇ ਇਸ ਏਰੀਏ ਦੇ ਵਿੱਚ ਲੋਕਾਂ ਦੀ ਹੈਲਪ ਕਰੂਗੀ?
ਇਹ ਪੰਜਾਬ ਸਰਕਾਰ ਨੂੰ ਚਾਹੀਦਾ ਜੀ ਬਾਰਿਸ਼ ਹਟਣ ਤੋਂ ਬਾਅਦ ਗਰਦਾਵਰੀ ਕਰਾਈ ਜਾਵੇ, ਜੋ ਵੀ ਹੈ, ਜੋ ਕਿਸਾਨਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਜੋ ਹੱਕ ਬਣਦਾ ਉਹਨਾਂ ਦਾ, ਉਹਨਾਂ ਨੂੰ ਮਿਲਣਾ ਚਾਹੀਦਾ ਗਾ।
ਦਰਸ਼ਕੋ, ਅਸੀਂ ਇਸ ਵਕਤ ਜਿਹੜਾ ਚੋਏ ਦੇ ਉੱਪਰ ਖੜੇ ਆਂਗੇ, ਚੋਆ ਜਿਹੜਾ ਬਹੁਤ ਜਿਹੜਾ ਉੱਪਰ ਦੀ ਭਰ ਕੇ ਚੱਲ ਰਿਹਾ। ਸਰਪੰਚ ਸਾਹਿਬ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕਿ ਚੋਏ ਨੇ ਜਿਹੜਾ ਨੁਕਸਾਨ ਕਰ ਦਿੱਤਾ ਕਿਸਾਨਾਂ ਦਾ ਤੇ ਆਮ ਲੋਕਾਂ ਦਾ?
ਇੱਦਾਂ ਹੈ ਜੀ, ਜਦੋਂ ਆਏ ਸਾਲ ਬਾਰਿਸ਼ ਪੈਂਦੀ ਹੈ ਜ਼ਿਆਦਾ, ਉਸ ਟਾਈਮ ਸਾਡੇ ਡਰੇਨ ਦੇ ਇੱਕ ਸਾਈਡ 'ਤੇ ਪਟੜੀ ਨਹੀਂ ਹੈਗੀ ਜੀ, ਉੱਧਰਲੇ ਪਾਸੇ ਖੇਤਾਂ 'ਚ ਪਾਣੀ ਜਾ ਵੜਦਾ ਗਾ। ਉਹ ਜਦੋਂ ਪਾਣੀ ਵੱਧ ਹੁੰਦਾ ਗਾ, ਉਹ ਫਸਲਾਂ 'ਚ ਰਹਿ ਜਾਣ, ਉਹਦੇ ਵਿੱਚ 5-10 ਦਿਨ ਤੱਕ ਖਤਮ ਹੋ ਜਾਂਦੀਆਂ ਨੇਗੀਆਂ। ਬਸ ਇਹ ਕੁਦਰਤ ਦੀ ਕਰੋਪੀ ਹੈ ਜੀ ਵੈਸੇ ਤਾਂ। ਪਰ
ਦਰਸ਼ਕੋ, ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਸਾਹਮਣੇ ਜਿਹੜੀਆਂ ਤਸਵੀਰਾਂ ਦਿਖਾ ਦਿਓ ਕਿ ਇਸ ਵਕਤ ਜਿਹੜਾ ਚੋਆ ਬਿਲਕੁਲ ਉੱਪਰ ਦੀ ਭਰ ਕੇ ਜਿਹੜਾ ਚੱਲ ਰਿਹਾ, ਥੋੜੀ ਜਗ੍ਹਾ ਜਿਹੜੀ ਰਹਿ ਰਹੀ ਆ ਉੱਥੇ ਫਸਲਾਂ ਨੂੰ ਜਿਹੜੀ ਕਿ ਮਾਰ ਹੋ ਸਕਦਾ। ਤੁਸੀਂ ਇਸ ਵਕਤ ਦੇਖ ਸਕਦੇ ਹੋ ਕਿ ਸਾਹਮਣੇ ਜਿਹੜੀ ਖੱਬੇ ਹੱਥ ਆ, ਸੱਜੇ ਹੱਥ ਉਹ ਜਿਹੜੀ ਫਸਲਾਂ ਨੂੰ ਮਾਰ ਜਿਹੜੀ ਹੋ ਸਕਦੀ ਆ। ਸਰਪੰਚ ਸਾਹਿਬ, ਜੇ ਮੰਨ ਲਓ ਪਾਣੀ ਜ਼ਿਆਦਾ ਵੱਧਦਾ ਤਾਂ ਤੁਸੀਂ ਪਿੰਡ ਨੂੰ ਕਿਸ ਤਰੀਕੇ ਨਾਲ ਸਹਿਯੋਗ ਕਰੋ?
ਅਸੀਂ ਤਾਂ ਇਹ ਕਹਿੰਦੇ ਜੀ, ਚਲੋ ਪਰਮਾਤਮਾ ਵੈਸੇ ਤਾਂ ਇਹੋ ਜਿਹਾ ਕੰਮ ਹੋਵੇ ਨਾ, ਤਾਂ ਪਾਣੀ ਬਚ ਕੇ ਰਹੇ, ਪਰ ਫਿਰ ਵੀ ਅਸੀਂ ਜੋ ਨਗਰ ਕਹੂਗਾ ਉਹਦੇ ਨਾਲ ਖੜ੍ਹੇ ਹਾਂ ਜੀ, ਪੂਰਾ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਜੀ। ਜੋ ਪਿੰਡ ਦੀ ਸੰਗਤ ਕਹੂਗੀ ਪੂਰਾ ਸਹਿਯੋਗ ਕਰਾਂਗੇ ਜੀ, ਹਰ ਮਦਦ ਕਰਾਂਗੇ ਜੋ ਵੀ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਜਿਹੜਾ ਮੌਜੂਦਾ ਸਰਪੰਚ ਨੇ ਉਹਨਾਂ ਦਾ ਜਿਹੜਾ ਪਿੰਡ ਨੂੰ ਪੂਰਾ ਸਹਿਯੋਗ ਆ, ਉਹ ਕਹਿੰਦੇ ਹਰ ਤਰੀਕੇ ਦੇ ਨਾਲ ਅਸੀਂ ਪਿੰਡ ਦੇ ਨਾਲ ਖੜੇ ਹਾਂ ਤੇ ਖੜੇ ਰਵਾਂਗੇ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਜਿੱਥੇ ਹੜ੍ਹ ਦੀ ਮਾਰ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਗ੍ਹਾ ਤੇ ਜਿਹੜੀ ਹੋ ਰਹੀ ਆ, ਉੱਥੇ ਹੀ ਤੁਸੀਂ ਦੇਖ ਸਕਦੇ ਹੋ ਪਟਿਆਲਾ ਜ਼ਿਲ੍ਹਾ ਦੇ ਨਜ਼ਦੀਕ ਨਾਭੇ ਦੇ ਨਜ਼ਦੀਕ ਪੈਂਦੇ ਪਿੰਡ ਛੀਂਟਾ ਵਾਲੇ ਦੇ ਵਿੱਚ ਜਿਹੜਾ ਚੋਆ ਪੂਰਾ ਭਰ ਕੇ ਚੱਲ ਰਿਹਾ ਹੈਗਾ। ਤੇ ਆਪਾਂ ਆਮ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਹਾਡੇ ਘਰਾਂ ਨੂੰ ਜਿਹੜਾ ਪਾਣੀ ਨਜ਼ਦੀਕ ਆ ਲੱਗਿਆ?
ਠੀਕ ਆ ਲੱਗਿਆ ਜੀ, ਮਾਰ ਤਾਂ ਕਰਦਾ ਹੀ ਹੈ ਜੀ, ਪਰ ਐਤਕੀ ਫਿਰ ਵੀ ਬਚਤ ਹੈ ਜੇ ਪਾਣੀ ਜ਼ਿਆਦਾ ਨਹੀਂ ਆਇਆ ਹੈਗਾ। ਜੇ ਜ਼ਿਆਦਾ ਆਉਂਦਾ ਤਾਂ ਜੀ ਨਾਲੇ ਫਸਲਾਂ ਨੂੰ ਨੁਕਸਾਨ ਹੁੰਦਾ ਜੀ ਤੇ ਨਾਲੇ ਘਰਾਂ ਨੂੰ ਨੁਕਸਾਨ ਹੁੰਦਾ, ਨਾਲੇ ਤੇ ਆਮ ਆਵਾਜਾਈ ਦਾ ਵੀ ਬਹੁਤ ਫਰਕ ਪੈਂਦਾ ਜੀ। ਤੇ ਇਹਦਾ ਹੱਲ ਤਾਂ ਚਲੋ ਪੰਚਾਇਤ ਸਰਕਾਰਾਂ ਦਾ ਤਾਂ ਕੋਈ ਕਸੂਰ ਨਹੀਂ, ਰੋਲ ਨਹੀਂ ਇਹਨਾਂ ਵਿੱਚ, ਤਾਂ ਕੁਦਰਤੀ ਮਾਰ ਆ ਜੀ, ਇਹ ਸਾਨੂੰ ਝੱਲਣੀ ਪੈਣੀ ਆ। ਪਰ ਫਿਰ ਵੀ ਇਹਦਾ ਕੋਈ ਨਾ ਕੋਈ ਬੰਦੋਬਸਤ ਅਸੀਂ ਪੰਚਾਇਤ ਵੱਲੋਂ ਬੋਲਦੇ ਹਾਂ, ਕੋਈ ਨਾ ਕੋਈ ਅਰੇਂਜਮੈਂਟ ਕਰਾਂਗੇ ਜੀ, ਜੋ ਵੀ ਜਿੰਨੇ ਤੱਕ ਹੋ ਸਕਿਆ ਸਾਤੋਂ।
ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੇ ਆਮ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਨ ਦੀ ਤਗਾਦ ਦੇ ਵਿੱਚ ਹੈਗਾ?
ਦੇਖੋ, ਅਸੀਂ ਤਾਂ ਜੋ ਮਦਦ ਕਰ ਸਕਦੇ ਹਾਂ ਜੀ ਪੰਚਾਇਤ ਵੱਲੋਂ ਨਾਲ ਖੜਾਂਗੇ, ਪਰ ਸਰਕਾਰ ਨੂੰ ਵੀ ਇਹ ਚਾਹੀਦਾ ਵੀ ਮੌਸਮ ਸਾਫ਼ ਹੋਣ ਤੋਂ ਬਾਅਦ ਜੋ ਵੀ ਕਿਸੇ ਦਾ ਨੁਕਸਾਨ ਘਰ ਵਗੈਰਾ ਜੋ ਵੀ ਹੋਇਆ ਉਸਦੀ ਕਿਸੇ ਵੀ ਮੁਲਾਜ਼ਮਾਂ ਦੀ ਜਾਂ ਪਟਵਾਰੀ ਦੀ ਡਿਊਟੀ ਲਾ ਕੇ ਜੋ ਗਦਾਵਰੀ ਕਰਵਾ ਕੇ ਜੋ ਨੁਕਸਾਨ ਬਣਦਾ ਹੈਗਾ ਉਹ ਸਰਕਾਰ ਨੂੰ ਵੀ ਮਦਦ ਕਰਨੀ ਚਾਹੀਦੀ ਹੈ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਜਿਹੜਾ ਪਾਣੀ ਚੋਏ ਤੋਂ ਪਰਲੇ ਪਾਸੋਂ ਦੀ ਵੀ ਜਿਹੜਾ ਦੇਖਣ ਨੂੰ ਨਜ਼ਰ ਆ ਰਿਹਾ, ਜਿਹੜਾ ਪਾਣੀ ਉੱਪਰ ਤੱਕ, ਇਹ ਜਿਹੜਾ ਚੋਆ ਜ਼ਿਆਦਾ ਕਦੇ ਭਰਿਆ ਦੇਖਿਆ ਨਹੀਂ ਆਪਾਂ ਨੇ। ਤੁਸੀਂ ਦੇਖ ਸਕਦੇ ਹੋ ਵੀ ਇਹ ਚੋਆ ਬਹੁਤ ਜ਼ਿਆਦਾ ਉੱਪਰ ਤੱਕ ਜਿਹੜਾ ਆ ਚੁੱਕਿਆ। ਕਿਸਾਨਾਂ ਦੀਆਂ ਫਸਲਾਂ ਨੂੰ ਜਿਹੜਾ ਕਿ ਲੱਗਦਾ ਕਿਤੇ ਨਾ ਕਿਤੇ ਚੋਆ ਜੇ ਹੋਰ ਜ਼ਿਆਦਾ ਵੱਧ ਗਿਆ ਤਾਂ ਇਹ ਜਿਹੜਾ ਫਸਲਾਂ ਨੂੰ ਮਾਰ ਕਰੂਗਾ। ਪਿੰਡ ਦਾ ਸਟੇਡੀਅਮ ਹੈਗਾ, ਲੰਘੇ ਦਿਨੀ ਇੱਥੇ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਸੀ, ਮੈਚ ਕਰਵਾਇਆ ਗਿਆ ਸੀ।
ਸਾਡੇ ਜੀ ਅਸੀਂ ਉਰੇ ਸਾਡਾ ਕੰਮ ਵੀ ਚੱਲਦਾ ਸੀਗਾ, ਪਹਿਲਾਂ ਸਾਡੇ ਕਬੱਡੀ ਦਾ ਟੂਰਨਾਮੈਂਟ ਹੋ ਕੇ ਹਟਿਆ, ਉਸ ਤੋਂ ਬਾਅਦ ਪਹਿਲਾਂ ਵੀ ਬਾਰਿਸ਼ ਪਈ ਗਈ ਹੈ, ਉਸ ਤੋਂ ਬਾਅਦ ਵੀ ਬਾਰਿਸ਼ ਪਈ ਜਾਂਦੀ ਸੀਗੀ। ਸਾਡੇ ਵੀ ਮਿਸਤਰੀਆਂ ਦਾ ਵੀ ਲੱਗੇ ਹੋਏ ਤੇ ਜੀ ਉਰੇ ਸਾਡਾ ਕੰਮ ਚੱਲਦਾ ਸੀ, ਅਸੀਂ ਇਹਨੂੰ ਕਰਾ ਰਹੇ ਤੇ ਉਰੇ ਜੋ ਵੀ ਵਾਲੀਬਾਲ ਵਗੈਰਾ ਦਾ ਜੋ ਸਟੇਡੀਅਮ ਬਣਨ ਵਾਲੇ ਤੇ ਛੋਟੇ ਮੋਟੇ ਉਹ ਬਣਵਾ ਰਹੇ ਸੀਗੇ। ਬਾਰਿਸ਼ ਨੇ ਇੰਨਾ ਕੁ ਪਾਣੀ ਆਇਆ, ਸਾਡੇ ਡਰੇਨ ਦੇ ਵਿੱਚੋਂ ਨਿਕਲ ਕੇ ਪਾਣੀ ਸਾਰਾ ਇੱਧਰ ਪਿੰਡ ਵਾਲੀ ਸਾਈਡ ਤੇ ਆਉਂਦਾ ਜੀ। ਜਦੋਂ ਪਾਣੀ ਆਉਂਦਾ ਪਿੰਡ ਵਾਲੀ ਸਾਈਡ ਤੋਂ ਲੱਗ ਕੇ ਸਾਡੇ ਇੱਧਰ ਸਟੇਡੀਅਮ ਦੇ ਵਿੱਚ ਵੜ ਜਾਂਦਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਸਾਰਾ ਸਾਡਾ ਵਿੱਚੇ ਕੰਮ ਬੰਦ ਪਿਆ ਗਿਆ। ਇਹ ਕੱਲ੍ਹ ਨਾਲੋਂ ਪਾਣੀ ਥੋੜਾ ਮੋਟਾ ਘੱਟ ਤਾਂ ਗਿਆ, ਜੇ ਇਸ ਤੋਂ ਵੱਧ ਪਾਣੀ ਵੱਧਦਾ ਗਾ ਸਾਡਾ ਨੁਕਸਾਨ ਵੀ ਹੈ। ਆਹ ਸਾਰੀਆਂ ਕੰਧਾਂ ਕੁੰਧਾਂ ਸਾਰੀਆਂ ਕੱਲ੍ਹ ਦਿਖਦੀਆਂ ਨਹੀਂ ਸੀ।
ਕੈਮਰਾਮੈਨ ਨੂੰ ਕਹੂੰਗਾ ਕਿ ਸਾਹਮਣੇ ਦਿਖਾ ਦੇਣ ਸ੍ਰੀ ਗੁਰੂ ਨਾਨਕ ਦੇਵ ਸਟੇਡੀਅਮ ਜਿਹੜਾ ਪਿੰਡ ਛੀਂਟਾ ਵਾਲੇ ਦੇ ਵਿੱਚ ਜਿਹੜਾ ਇਹ ਵੀ ਪਾਣੀ ਦੇ ਨਾਲ ਭਰ ਚੁੱਕਿਆ ਹੈਗਾ। ਪਾਣੀ ਆ ਜਿਹੜਾ ਪਿੰਡ ਦੇ ਨਜ਼ਦੀਕ ਪਹੁੰਚ ਚੁੱਕਿਆ। ਪਿੰਡ ਦੇ ਬਾਹਰਲੇ ਪਾਸੇ ਐਸੀ ਲੋਕਾਂ ਦੇ ਜਿਹੜੇ ਕਿ ਗਰੀਬ ਲੋਕਾਂ ਦੇ ਘਰ ਨੇਗੇ, ਉਹਨਾਂ ਤੱਕ ਇਹ ਜਿਹੜਾ ਪਾਣੀ ਮਾਰ ਕਰ ਰਿਹਾ ਹੈਗਾ।
ਇਹ ਇੰਨਾ ਬਾਰਿਸ਼ ਦਾ ਪਾਣੀ ਇੰਨਾ ਵੱਧ ਗਿਆ ਇਸ ਇਹ ਓਵਰਫਲੋ ਹੋ ਕੇ ਸਾਰਾ ਇੱਧਰ ਖੇਤਾਂ 'ਚ ਵੜ ਗਿਆ ਪਾਣੀ, ਪੂਰਾ ਫਸਲਾਂ ਦਾ ਨੁਕਸਾਨ ਹੋ ਰਿਹਾ ਹੈਗਾ। ਇਹ ਜੇ ਥੋੜਾ ਮੋਟਾ ਹੋਰ ਵੱਧ ਗਿਆ ਤਾਂ ਐਂ ਸਮਝ ਲਓ ਵੀ ਫਸਲ ਮਰਨ ਦੀ ਕਗਾਰ ਤੇ ਹੈ ਜੀ ਇਹ।
ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤੁਸੀਂ ਦਿਖਾ ਦਿਓ ਇੱਧਰ ਸਾਹਮਣੇ ਜਿਹੜਾ ਟੋਭਾ ਗਾ ਪਿੰਡ ਦਾ, ਇਸ ਦਾ ਪਾਣੀ ਦਾ ਜਿਹੜਾ ਲੈਵਲ ਇੰਨਾ ਕੁ ਜ਼ਿਆਦਾ ਵੱਧ ਗਿਆ ਕਿ ਫਸਲਾਂ ਨੇ ਜਿਹੜੀਆਂ ਉੱਪਰ ਦੀ ਫਸਲਾਂ ਦੇ ਜਿਹੜੀ ਬਰਾਬਰ ਆ ਜਿਹੜਾ ਇਹ ਆ ਚੁੱਕਿਆ ਹੈਗਾ ਟੋਭਾ, ਫਸਲਾਂ ਡੁੱਬਣ ਦੀ ਜਿਹੜੀ ਤਗਾਦ ਦੇ ਵਿੱਚ ਨੇ।
ਹੌਲੀ ਹੌਲੀ ਜੀ ਪਿੱਛੋਂ ਬਾਰਿਸ਼ ਦਾ ਪਾਣੀ ਆਈ ਜਾਂਦਾ ਹੈਗਾ, ਹਾਂ ਲੋਕਾਂ ਦੇ ਘਰਾਂ ਦਾ।
ਫਿਰ ਤਾਂ ਪਾਣੀ ਜਿਹੜਾ ਬਾਰਿਸ਼ ਦਾ ਲੋਕਾਂ ਦੇ ਘਰਾਂ ਦੇ ਵਿੱਚ ਖੜ ਜਾਣਾ ਜੇ ਆਪਾਂ ਨੇ ਪਾਣੀ ਜਿਹੜਾ ਬੰਦ ਕਰਤਾ।
ਹਾਂਜੀ ਹਾਂਜੀ, ਉਹ ਬਸ ਉਹ ਪਿੱਛੋਂ ਆਈ ਜਾਂਦਾ ਜੀ ਪਾਣੀ, ਉਹਦੇ ਕਰਕੇ ਇਹਦਾ ਲੈਵਲ ਵਧੀ ਜਾਂਦਾ ਗਾ ਜੀ। ਅੱਗੋਂ ਸਾਡੇ ਤਾਂ ਡਰੇਨ ਦਾ ਪਾਣੀ ਉਹ ਨੀਵਾਂ ਹੋਊਗਾ ਫੇਰ ਹੀ ਅੱਗੇ ਨਿਕਲੂਗਾ ਜੀ, ਨਹੀਂ ਸਾਡੇ ਲੈਵਲ ਤੇ ਇਹਦਾ ਕੋਈ ਹੱਲ ਨਹੀਂ ਹੈਗਾ ਹੋਰ।
ਲੱਗਦਾ ਸਰਪੰਚ ਸਾਹਿਬ ਇੱਧਰ ਫਸਲ
ਕੋਈ ਫਸਲਾਂ ਬਸ ਮਾੜੀਆਂ ਮਾੜੀਆਂ ਦਿਖਦੀਆਂ ਨੇਗੀਆਂ ਸਾਰੀਆਂ, ਜੇ ਥੋੜਾ ਜਿਹਾ ਲੈਵਲ ਹੋਰ ਵੱਧ ਗਿਆ ਸਾਰੀਆਂ ਡੁੱਬ ਜਾਣਗੀਆਂ ਜੀ। ਜੇ ਇੱਕ ਦੋ ਪਾਣੀ ਖੜ ਗਿਆ ਤਾਂ ਇਹ ਸਮਝ ਲਓ, ਐ ਸਮਝ ਲਓ ਫਸਲਾਂ ਖਤਮ ਨੇ ਜੀ ਇਹ ਸਾਰੀਆਂ।
ਕੈਮਰਾਮੈਨ ਨੂੰ ਕਹੂੰਗਾ ਦਿਖਾਇਆ ਜਾਵੇ। ਪਾਣੀ ਜਿਹੜਾ ਬਹੁਤ ਜ਼ਿਆਦਾ ਚੜ ਗਿਆ ਨਜ਼ਦੀਕੀ।
ਪਾਣੀ ਜਮਾ ਸਿਰੇ ਲੱਗਿਆ ਪਿਆ ਜੀ। ਅੱਗੇ ਗਾਂਹ ਜਾ ਕੇ ਸਾਡੇ ਡਰੇਨ ਦੇ ਨਾਲ ਡਾਫ ਲੱਗ ਜਾਂਦੀ ਹੈ ਜੀ, ਉਦੋਂ ਅੱਗੇ ਪਾਣੀ ਨਿਕਲਦਾ ਨਹੀਂ ਜਿੰਨਾ ਟਾਈਮ ਚੋਆ ਨਹੀਂ ਥੱਲੇ ਹੁੰਦਾ ਹੈਗਾ। ਜੇ ਪਾਣੀ 2-4 ਦਿਨ ਐਂ ਖੜਾ ਰਿਹਾ ਫਸਲਾਂ ਖਤਮ ਹੋ ਜਾਣਗੀਆਂ ਜੀ।